ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਸਿਆਸਤ ਵਿੱਚ ਇੱਕ ਵਾਰ ਫੇਰ ਹੋਏ ਸਰਗਰਮ। ਇੱਕ ਪਾਸੇ ਦਾਅਵੇ ਕੀਤੇ ਜਾ ਰਹੇ ਸੀ ਕਿ ਪੀਜੀਆਈ ਦੇ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਜਾਂਚ ਕਰ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ Bhagwant Mann ਫਿਜ਼ੀਕਲੀ ਫਿਟ ਨਹੀਂ, ਉਹਨਾਂ ਦੇ ਲਿਵਰ ਦੇ ਵਿੱਚ ਇਨਫੈਕਸ਼ਨ ਹੈ, ਉਹਨਾਂ ਦੇ ਗਲੇ ਦੇ ਵਿੱਚ ਇਨਫੈਕਸ਼ਨ ਹੈ, ਉਹਨਾਂ ਦੀ ਹਾਰਟ ਬੀਟ ਤੇਜ਼ ਹੈ। ਇਹ ਖੁਲਾਸੇ ਕੀਤੇ ਗਏ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ। ਬਿਕਰਮਜੀਤ ਸਿੰਘ ਮਜੀਠੀਆ ਨੂੰ ਚਿੱਤ ਕਰ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਪਿਛਲੇ 3 ਦਿਨ ਲਗਾਤਾਰ ਗਾਇਬ ਰਹੇ। ਹਲਕਾ ਲੁਧਿਆਣਾ ਦੀ ਜਿਮਨੀ ਚੋਣ ਜਿਹੜੀ ਲੜੀ ਜਾ ਰਹੀ ਸੀ ਪੱਛਮੀ ਦੇ ਵਿੱਚ, ਤੇ ਵਿਰੋਧੀਆਂ ਨੇ ਤੰਜ ਕੱਸੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਹਾਲਤ ਖਾਸਾ ਖਰਾਬ ਹੋ ਗਈ ਹੈ, ਕਿਉਂਕਿ ਸ਼ਰਾਬ ਦੀ ਗੰਦੀ ਲਤ ਲੱਗੀ ਹੋਈ ਹੈ ਉਹਨਾਂ ਨੂੰ, ਕਿਉਂਕਿ ਇਹ ਖੁਲਾਸਾ ਖੁਦ ਬਿਕਰਮਜੀਤ ਸਿੰਘ ਮਜੀਠੀਆ ਨੇ ਆਪਣੇ ਸੋਸ਼ਲ ਮੀਡੀਆ ਦੇ ਪੇਜ ਤੇ ਪਾ ਕੇ ਲੋਕਾਂ ਨੂੰ ਜਾਣਕਾਰੀ ਦਿੱਤੀ ਸੀ ਤੇ ਬਾਅਦ ਵਿੱਚ ਕਹਿੰਦੇ ਸੀ, ਅਰਦਾਸ ਕਰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਹਾਲਾਤ ਜਿਹੜੇ ਠੀਕ ਹੋਣੇ ਚਾਹੀਦੇ ਨੇ, ਤੰਦਰੁਸਤ ਕਰੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਬਿਲਕੁਲ 9 ਬਰ 9 ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅੱਜ 1 ਵਜੇ ਕੈਬਨਿਟ ਮੀਟਿੰਗ ਸੱਦ ਲਈ ਹੈ। ਇਹ ਚੌਥੀ ਮੀਟਿੰਗ ਹੈ, ਯਾਨੀ ਕਿ ਇਸ ਜੂਨ ਮਹੀਨੇ ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਨੋਟਿਸ ਜਾਰੀ ਕਰ ਦਿੱਤਾ ਹੈ। ਪੰਜਾਬ ਦੇ ਸਾਰੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਉੱਥੇ ਪਹੁੰਚਣਾ ਹੋਵੇਗਾ, ਕਿਸੇ ਨੂੰ ਵੀ ਕੁਤਾਹੀ ਨਹੀਂ ਕਰਨ ਦਿੱਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਅੱਜ ਕੈਬਨਿਟ ਦੇ ਵਿੱਚ ਵੱਡੇ ਫੇਰ ਬਦਲ ਕੀਤੇ ਜਾਣਗੇ, ਇਸ ਉੱਤੇ ਵੀ ਜਿਹੜੀ ਹੈ ਚਰਚਾ ਬਣ ਗਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਲਗਾਤਾਰ ਕੈਬਨਿਟ ਮੀਟਿੰਗ ਕਰ ਰਹੇ ਨੇ, ਯਾਨੀ ਕਿ ਇਹ ਉਹਨਾਂ ਦੇ ਇਸ ਮਹੀਨੇ ਦੀ ਚੌਥੀ ਕੈਬਨਿਟ ਮੀਟਿੰਗ ਹੈ। 1 ਵਜੇ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਸੰਜੀਵ ਅਰੋੜਾ ਨੂੰ ਲੈ ਕੇ ਗੱਲਬਾਤ ਕੀਤੀ ਜਾਵੇਗੀ ਕਿ ਉਸ ਨੂੰ ਕਿਹੜਾ ਅਹੁਦਾ ਦਿੱਤਾ ਜਾਵੇ। ਹੋਰ ਦੋ ਤਿੰਨ ਮੰਤਰੀ ਜਿਹੜੇ ਨੇ, ਜਿਹੜੇ ਅਹੁਦੇ ਖਾਲੀ ਪਏ ਨੇ, ਉਹ ਮੰਤਰੀ ਬਣਾਏ ਜਾਣਗੇ। ਹਲਕਾ ਦੁਆਬੇ ਤੋਂ ਕੱਲ੍ਹ ਖਬਰ ਆਈ ਸੀ। ਹੁਣ ਜਿਹੜੀ ਖਬਰ ਆ ਰਹੀ ਹੈ ਕਿ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਅੱਜ, ਯਾਨੀ ਕਿ ਸ਼ਨੀਵਾਰ ਨੂੰ ਦੁਪਹਿਰ ਅੱਜ 1 ਵਜੇ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਹ ਮੀਟਿੰਗ ਮੁੱਖ ਮੰਤਰੀ Bhagwant Mann ਦੇ ਚੰਡੀਗੜ੍ਹ ਸਥਿਤ ਸਰਕਾਰੀ ਨਿਵਾਸ ਤੇ ਬੁਲਾਈ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਮੀਟਿੰਗ ਵਿੱਚ ਪ੍ਰਸ਼ਾਸਕੀ ਸੁਧਾਰਾਂ ਅਤੇ ਜਨਤਕ ਹਿੱਤਾਂ ਨਾਲ ਜੁੜੇ ਹੋਏ ਕਈ ਮਹੱਤਵਪੂਰਨ ਮੁੱਦਿਆਂ ਤੇ ਫੈਸਲੇ ਲਏ ਜਾ ਸਕਦੇ ਨੇ। ਪਹਿਲਾ ਫੈਸਲਾ ਹੈ, ਸੂਬੇ ਵਿੱਚ ਨਵੀਆਂ ਨੀਤੀਆਂ ਸੰਬੰਧੀ ਵੱਡਾ ਐਲਾਨ ਹੋ ਸਕਦਾ ਹੈ। ਦੂਸਰਾ, ਨੌਜਵਾਨਾਂ ਦੇ ਰੁਜ਼ਗਾਰ ਨਾਲ ਸੰਬੰਧਿਤ ਪ੍ਰਸਤਾਵਾਂ ਤੇ ਚਰਚਾ ਸੰਭਵ ਹੈ। ਕਿਸਾਨ ਅਤੇ ਬਿਜਲੀ ਦਰਾਂ ਸੰਬੰਧੀ ਇੱਕ ਨਵੀਂ ਯੋਜਨਾ ਆ ਸਕਦੀ ਹੈ। ਸਿੱਖਿਆ ਤੇ ਸਿਹਤ ਪ੍ਰਣਾਲੀ ਵਿੱਚ ਬਦਲਾਵ ਸੰਬੰਧੀ ਪੇਸ਼ਕਸ਼ ਸੰਭਵ ਹੈ। ਮੀਟਿੰਗ ਨੂੰ ਲੈ ਕੇ ਅਧਿਕਾਰੀਆਂ ਨੂੰ ਅਲਰਟ ਮੋਡ ਤੇ ਰੱਖਿਆ ਗਿਆ ਹੈ। ਸੂਤਰਾਂ ਦਾ ਕਹਿਣਾ ਹੈ, ਕੁਝ ਵਿਭਾਗੀ ਫੇਰ ਬਦਲ ਅਤੇ ਬਜਟ ਪ੍ਰਸਤਾਵ ਦੇ ਏਜੰਡੇ ਵੀ ਸ਼ਾਮਲ ਹਨ। ਮੁੱਖ ਮੰਤਰੀ ਖੁਦ ਇਸ ਮੀਟਿੰਗ ਦੀ ਨਿਗਰਾਨੀ ਕਰ ਰਹੇ ਨੇ। ਇੱਕ ਪਾਸੇ ਜਿੱਥੇ ਇਲਜ਼ਾਮ ਲਗਾਇਆ ਜਾ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਤੇ ਕਿ ਉਹ ਬਿਮਾਰ ਨੇ, ਉਹ ਹਾਰਦਾ ਵੇਖ ਕੇ ਸੰਜੀਵ ਅਰੋੜਾ ਨੂੰ ਉਹ ਚੋਣ ਮੈਦਾਨ ਛੱਡ ਗਏ ਨੇ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਇਸ ਮੀਟਿੰਗ ਦੀ ਅਗਵਾਈ ਖੁਦ ਕਰਨਗੇ। ਕੈਬਨਿਟ ਦੇ ਵਿੱਚ ਵੀ ਵੱਡੇ ਬਦਲਾਅ ਹੋਣਗੇ। ਸੂਤਰ ਦੱਸਦੇ ਨੇ ਕਿ ਨਵੇਂ ਮੰਤਰੀ ਵੀ ਬਣਾਏ ਜਾਣਗੇ। ਉਸ ਤੋਂ ਬਾਅਦ ਵਿਦਿਆਰਥੀਆਂ ਨੂੰ ਲੈ ਕੇ, ਬਿਜਲੀਆਂ ਨੂੰ ਲੈ ਕੇ, ਫਸਲਾਂ ਨੂੰ ਲੈ ਕੇ ਅਤੇ ਪ੍ਰਸ਼ਾਸਨਿਕ ਬਦਲੀਆਂ ਨੂੰ ਲੈ ਕੇ ਵੱਡੇ ਫੈਸਲੇ ਆਉਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਹ ਮਹੀਨੇ ਦੀ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਚੌਥੀ ਕੈਬਨਿਟ ਮੀਟਿੰਗ ਹੈ। ਧੰਨਵਾਦ।